ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਸ਼੍ਰੀ ਰਾਜਕੁਮਾਰ ਜੀਆਂ ਕੋਲੇ। ਇਹ ਨੇ ਜੀ ਸ਼੍ਰੀ ਰਾਜਕੁਮਾਰ ਜੀ, ਦੁਕਾਨ ਨੰਬਰ 376, ਪੁਰਾਣੀ ਅਨਾਜ ਮੰਡੀ, ਨੇੜੇ ਲਕਸ਼ਮੀ ਨਾਰਾਇਣ ਮੰਦਿਰ। ਇਹ ਕਰ ਰਹੇ ਨੇ ਜੀ ਲੋਕਾਂ ਦੀ ਸੇਵਾ ਤਨ ਮਨ ਤੋਂ। ਇਹਨਾਂ ਕੋਲੇ ਪੰਜ ਪ੍ਰੋਡਕਟ ਨੇ ਹਰਬਲ ਪਾਊਡਰ, ਜਿਹੜੇ ਕਿ ਇਹ ਕੋਈ ਕਮਾਈ ਨਹੀਂ ਕਰਦੇ ਜਿਹਦੇ ਵਿੱਚੋਂ, ਰੇਟ ਟੂ ਰੇਟ ਵੇਚਦੇ ਨੇ ਇੱਕ ਸੇਵਾ ਭਾਵਨਾ ਦੇ ਤੌਰ ਤੇ। ਹੋਰ ਇਹਨਾਂ ਦੇ ਬਹੁਤ ਵੱਡੇ ਵੱਡੇ ਬਿਜ਼ਨਸ ਹੈ, ਜਿਵੇਂ ਫੀਡ ਹੋ ਗਈ, ਹੋਰ ਹੋ ਗਿਆ। ਤਾਂ ਇਹ ਹੈ ਜੀ ਮੋਟਾਪੇ ਵਾਸਤੇ, ਇਹ ਜਿਹੜਾ ਪਾਊਡਰ ਹੈ ਮੋਟਾਪੇ ਵਾਸਤੇ, ਹਰਬਲ ਪਾਊਡਰ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈ। ਆਹ ਵੀਰ ਨੂੰ ਮੋਟਾਪਾ ਸੀਗਾ, 1 ਮਹੀਨੇ ਦੇ ਵਿੱਚ 5 ਕਿਲੋ ਇਹਦਾ ਵਜ਼ਨ ਘਟਿਆ ਹੈ। ਤੇ ਜਿਵੇਂ ਇਹਨਾਂ ਨੇ ਦੱਸਿਆ ਪਰਹੇਜ਼, ਉਸ ਤਰ੍ਹਾਂ ਇਹਨਾਂ ਨੇ ਇਹ ਖਾਣਾ ਸੀ ਤੇ ਇਹ ਦੁਬਾਰੇ ਲੈਣ ਆਏ ਨੇ। ਉਸ ਤੋਂ ਬਾਅਦ ਆ ਗਿਆ ਜੀ ਸ਼ੂਗਰ ਤੋਂ ਛੁਟਕਾਰਾ। ਆ ਭਾਈ ਸਾਹਿਬ ਬੈਠੇ ਨੇ, ਇਹਨਾਂ ਨੂੰ ਸ਼ੂਗਰ ਸੀਗੀ, ਸ਼ੂਗਰ ਤੋਂ ਹੁਣ ਆਰਾਮ ਹੈ ਜੀ। ਤੇ ਇਸ ਤੋਂ ਬਾਅਦ ਹੋਰ ਗੱਲ ਕਰਾਂਗੇ ਜੋੜਾਂ ਦੇ ਦਰਦ। ਇੱਕ ਆ ਮੁੰਡਾ ਬੈਠਾ ਪਿੱਛੇ, ਇਹਦੇ ਜੋੜਾਂ ਦੇ ਵਿੱਚ ਬਹੁਤ ਦਰਦ ਸੀਗਾ। ਇਹ ਹੁਣ ਇਹ ਪ੍ਰੋਡਕਟ ਦੁਬਾਰੇ ਫੇਰ ਲੈਣ ਆਏ ਨੇ। ਹੁਣ ਆਰਾਮ ਹੈ ਭਾਈ?
ਹਾਂਜੀ ਹਾਂ।
ਤੁਹਾਨੂੰ ਆਰਾਮ ਹੈ?
ਹਾਂਜੀ, ਹਾਂਜੀ, ਬਹੁਤ ਵਧੀਆ।
ਆਰਾਮ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਦੋ ਪ੍ਰੋਡਕਟ ਹੋਰ ਆ ਗਏ ਜੀ, ਕਮਜ਼ੋਰੀ ਸੇ ਆਰਾਮ, ਇਹਨੂੰ ਕਹਿੰਦੇ ਨੇ ਜੀ ਮਰਦਾਨਾ ਕਮਜ਼ੋਰੀ।
ਸ਼ੂਗਰ ਵਾਲੇ ਪੇਸ਼ੈਂਟ ਨੂੰ ਨਾ ਜੀ ਮਰਦਾਨਾ ਕਮਜ਼ੋਰੀ ਹੁੰਦੀ ਹੁੰਦੀ ਹੈ ਜੀ।
ਸ਼ੂਗਰ ਵਾਲੇ ਪੇਸ਼ੈਂਟ ਨੂੰ ਮਰਦਾਨਾ ਕਮਜ਼ੋਰੀ ਹੁੰਦੀ ਹੈ, ਉਹਦੇ ਵਾਸਤੇ ਪ੍ਰੋਡਕਟ ਬਣਿਆ ਹੋਇਆ ਤੇ ਬਹੁਤ ਹੀ ਜ਼ਿਆਦਾ ਜੜੀ ਬੂਟੀਆਂ ਨਾਲ ਇਹ ਸਮਾਨ ਜਿਹੜਾ ਤਿਆਰ ਕੀਤਾ ਹੋਇਆ ਹੈ। ਉਸ ਤੋਂ ਬਾਅਦ ਆ ਗਿਆ ਜੀ ਕਬਜ਼। ਜਿਵੇਂ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਬਾਜ਼ਾਰਾਂ ਦੀਆਂ ਚੀਜ਼ਾਂ ਖਾਂਦੇ ਰਹਿੰਦੇ ਆ, ਕਬਜ਼ ਹੋ ਜਾਂਦੀ ਹੈ, ਫਿਰ ਆਰਾਮ ਨਹੀਂ ਆਉਂਦਾ। ਇਹ ਪ੍ਰੋਡਕਟ ਹੈ। ਹੁਣ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਰਾਜਕੁਮਾਰ ਜੀ?
ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਇੱਕ ਵਾਰ ਤੁਸੀਂ ਜ਼ਰੂਰ ਸਾਡੇ ਚਾਰੇ ਪੰਜੇ ਚੀਜ਼ਾਂ ਤੁਸੀਂ ਇੱਕ ਵਾਰ ਵਰਤ ਕੇ ਦੇਖੋ। ਮੋਟਾਪੇ ਵਾਸਤੇ ਵੀ, ਜੋੜਾਂ ਦੇ ਦਰਦ ਵਾਸਤੇ ਵੀ, ਸ਼ੂਗਰ ਵਾਸਤੇ, ਮਰਦਾਨਾ ਕਮਜ਼ੋਰੀ ਵਾਸਤੇ। ਅਸੀਂ ਹੁਣ ਤੱਕ ਜਿਹਨੂੰ ਵੀ ਇਹ ਚੀਜ਼ਾਂ, ਸਾਡੀਆਂ ਦਵਾਈਆਂ, ਜਿਨ੍ਹਾਂ ਨੇ ਪਾਊਡਰ ਇਹ ਸਾਡੇ ਵਰਤੇ ਆ, ਹਰ ਬੰਦੇ ਨੂੰ 200% ਰਿਜ਼ਲਟ ਹੈ। ਸਾਡੇ ਕੋਲ ਬਕਾਇਦਾ ਅਗਲੇ ਦੇ WhatsApp ਕਾਲ ਰਿਕਾਰਡਿੰਗਾਂ ਸਭ ਕੁਝ ਪਈਆਂ, ਜਿਹੜੇ ਵੀ ਬੰਦੇ ਠੀਕ ਹੋਏ ਨੇ। ਲੋਕ ਰਿਪੋਰਟਾਂ ਵੀ ਭੇਜਦੇ ਆ ਸਾਨੂੰ, ਜਿਨ੍ਹਾਂ ਨੂੰ 400-400 ਸ਼ੂਗਰ ਸੀ, ਅੱਜ 2 ਮਹੀਨਿਆਂ ਦੇ ਵਿੱਚ ਕਿਸੇ ਨੂੰ 110 ਰਹਿ ਗਈ, ਕਿਸੇ ਨੂੰ 115। ਕਹਿਣ ਦਾ ਭਾਵ ਪੂਰੇ ਨੋਰਮਲ ਨੇ ਬੰਦੇ, ਅੱਜ ਸੈਟੀਸਫਾਈ ਨੇ ਆਪਣੇ ਪਾਊਡਰ ਨਾਲ। ਦੂਜੇ ਨੰਬਰ ਤੇ ਕਿਸੇ ਵੀ ਬੰਦੇ ਨੂੰ ਮੰਨ ਲਓ ਅਗਲਾ ਕਹਿੰਦਾ ਰਿਜ਼ਲਟ ਨਹੀਂ ਮਿਲਿਆ ਮੈਨੂੰ, ਅਗਲਾ ਮੇਰੀ ਡੱਬੀ ਖਾਲੀ ਵਾਪਸ ਲਿਆਵੇ, ਪੈਸੇ ਵਾਪਸ ਲੈ ਜੇ, ਆਪਾਂ ਨੂੰ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਵੀ ਜੇ ਮਤਲਬ ਕਿ ਕਿਸੇ ਨੂੰ ਫਰਕ ਨਹੀਂ ਪੈਂਦਾ, ਤਾਂ ਤੁਹਾਨੂੰ ਆਹ ਖਾਲੀ ਡੱਬੀ ਮੋੜ ਕੇ ਵੀ ਪੂਰੇ ਪੈਸੇ ਉਹ ਵਾਪਸ ਲਿਜਾ ਸਕਦਾ?
ਹਾਂਜੀ ਹਾਂ, ਲਿਆ ਸਕਦਾ ਹੈ ਜੀ। ਔਰ ਜਿਹੜਾ ਵੀ ਬੰਦਾ ਆਪਣੇ ਤੋਂ ਲੈ ਗਿਆ, ਸ਼ੁਰੂ ਕਰ ਲਈ ਪਾਊਡਰ, ਚਾਹੇ ਉਹ ਅੱਧੀ ਰਾਤ ਨੂੰ ਫੋਨ ਕਰੇ, ਅਸੀਂ ਉਹਦਾ ਫੋਨ ਚੱਕਦੇ ਹਾਂ। ਇਹ ਨਹੀਂ ਹੈਗਾ ਵੀ ਬੰਦੇ ਨੂੰ ਇੱਕ ਵਾਰ ਦਵਾਈ ਭੇਜਤੀ, ਮੁੜ ਕੇ ਅਗਲੇ ਨਾਲ ਗੱਲ ਨਹੀਂ ਕਰਨੀ ਜਾਂ ਅਗਲੇ ਦੀ ਪ੍ਰੋਬਲਮ ਸੁਣਨੀ ਨਹੀਂ ਹੈਗੀ। ਰਹੀ ਗੱਲ, ਮੇਰਾ ਇਹ ਬਿਜ਼ਨਸ ਨਹੀਂ, ਸ਼ੁੱਧ ਮੇਰਾ ਮਕਸਦ ਕੀ ਹੈ ਵੀ ਲੋਕ ਸਹੀ ਪਾਸੇ ਜਾਣ। ਪਹਿਲਾਂ ਵੀ ਆਯੁਰਵੈਦਿਕ ਨਾਲ ਜੁੜੇ ਹੋਏ ਸੀ ਲੋਕ, ਪਹਿਲਾਂ ਕਿਹੜਾ ਡਾਕਟਰ ਹੁੰਦੇ ਸੀਗੇ। ਹੁਣ ਵੀ ਸਾਡਾ ਮਕਸਦ ਇਹੀ ਹੈ ਵੀ ਲੋਕ ਇਹਨਾਂ ਚੀਜ਼ਾਂ ਨਾਲ ਜੁੜਨ। ਇਹ ਘਰੇਲੂ ਚੀਜ਼ਾਂ ਨੇ ਇਹ 'ਚ, ਜਿਵੇਂ ਸ਼ੂਗਰ ਦੇ ਵਿੱਚ ਨੀਮ, ਗੁਠਲੀ, ਜਾਮਣ, ਇੰਦਰ ਜੌਂ, ਚਰੇਤਾ, ਅਜਵਾਇਣ, ਕਾਲੀ ਜੀਰੀ, ਗੁੜਮਾਰ ਵਗੈਰਾ ਪਾਈਆਂ ਹੋਈਆਂ, ਜਿਹੜੀਆਂ ਆਮ ਨੋਰਮਲ ਚੀਜ਼ਾਂ ਨੇ।
ਤੇ ਰਾਜਕੁਮਾਰ ਜੀ, ਜੇ ਕਿਸੇ ਨੇ ਆਨਲਾਈਨ ਘਰੇ ਬੈਠੇ ਮੰਗਾਉਣੀ ਹੋਵੇ, ਜੇ ਮੰਨ ਲਓ 200 ਕਿਲੋਮੀਟਰ, 500 ਕਿਲੋਮੀਟਰ, ਆਲ ਇੰਡੀਆ 'ਚ ਕਿਤੇ ਵੀ?
ਜਿੱਥੇ ਮਰਜ਼ੀ ਹੈ ਜੀ, ਆਲ ਵਰਲਡ ਜਾਂਦੀ ਹੈ ਆਪਣੀ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਸਾਰੇ ਕਿਤੇ ਜਾਂਦੀ ਹੈ।
ਜਾਂਦੀ ਹੈ?
ਹਾਂਜੀ ਹਾਂ।
ਤਾਂ ਫਿਰ ਦੋਸਤੋ, ਜੇਕਰ ਤੁਸੀਂ ਆਲ ਇੰਡੀਆ ਦੇ ਵਿੱਚ ਹੋਮ ਡਿਲਵਰੀ ਕਰਵਾਉਣੀ ਹੋਵੇ, ਇਹ ਪਾਊਡਰ ਕਹਿ ਲਓ, ਦਵਾਈ ਕਹਿ ਲਓ, ਜੋ ਮਰਜ਼ੀ ਕਹਿ ਲਓ, ਹਰਬਲ ਪਾਊਡਰ ਹੀ ਆ, ਕੋਈ ਸਾਈਡ ਇਫੈਕਟ ਨਹੀਂ, ਤਾਂ ਤੁਸੀਂ ਸ਼੍ਰੀ ਰਾਜਕੁਮਾਰ ਜੀ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ ਹੈ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਵੀਡੀਓ ਨੂੰ ਸ਼ੇਅਰ ਕਰਨ ਦਾ ਮਕਸਦ ਕੀ ਹੈ ਵੀ ਕਿਸੇ ਹੋਰ ਦਾ ਵੀ ਭਲਾ ਹੋ ਸਕੇ, ਤਾਂ ਕਿ ਜੇ ਕੋਈ ਕਿਸੇ ਨੂੰ ਪ੍ਰੋਬਲਮ ਹੈ, ਇਹਦੇ ਨਾਲ ਉਹ ਠੀਕ ਹੋ ਸਕੇ। ਤਾਂ ਦੋਸਤੋ, ਤੁਹਾਨੂੰ ਮਿਲਦੇ ਹਾਂ ਬਹੁਤ ਹੀ ਜਲਦ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।